ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke, ਜਿਵੇਂ ਕਿ ਤੁਸੀਂ ਅਕਸਰ ਵੇਖਦੇ ਹੋ, ਲੋੜਵੰਦ ਪਰਿਵਾਰਾਂ ਦੀ ਜਾਂ ਹੜ੍ਹ ਪੀੜਤ ਕਿਸਾਨ ਵੀਰਾਂ ਦੀ ਅਸੀਂ ਕਾਫੀ ਲੰਬੇ ਸਮੇਂ ਤੋਂ ਸੰਗਤ ਦੇ ਸਹਿਯੋਗ ਦੇ ਨਾਲ ਸੇਵਾ ਕਰ ਰਹੇ ਹਾਂ। ਤੇ ਪਿਛਲੇ ਦਿਨੀਂ ਗੁਰੂ ਕੀਆਂ ਲਾਡਲੀਆਂ ਫੌਜਾਂ ਨੇ ਵਿਦੇਸ਼ਾਂ ਚੋਂ ਸਾਨੂੰ ਸੇਵਾ ਭੇਜੀ ਸੀ ਤੇ ਜਿਹਦੇ ਵਿੱਚ ਅੱਜ ਅਸੀਂ 100 ਬੋਰੀ ਦੇ ਕਰੀਬ ਖਾਦ ਡਾਇਆ ਤੇ ਨਾਲ NPK ਜਿਹੜੀ ਆ ਇਹ ਸਾਨੂੰ ਮਿਲੀ ਆ, ਕਿਉਂਕਿ ਸਾਨੂੰ ਖਾਦ ਦੀ ਬੜੀ ਵੱਡੀ ਪ੍ਰੋਬਲਮ ਆ ਰਹੀ ਵੀ ਖਾਦ ਮਿਲ ਨਹੀਂ ਰਹੀ ਤੇ ਇਹ ਸੁਸਾਇਟੀ ਚੋਂ ਮਿਲਦੀ ਆ, ਕਿਉਂਕਿ ਮਾਰਕੀਟ ਚੋਂ ਤੇ ਅਵੇਲੇਬਲ ਹੀ ਨਹੀਂ ਹੈਗੀ ਤੇ ਸਰਕਾਰੀ ਸੁਸਾਇਟੀ ਦੇ ਵਿੱਚੋਂ ਹੀ ਅਸੀਂ ਲਈ ਆ ਕਿਸਾਨਾਂ ਦੀਆਂ ਕਾਪੀਆਂ ਇਕੱਠੀਆਂ ਕਰਕੇ। ਤੇ ਅੱਜ ਅਸੀਂ ਕਿਸਾਨਾਂ ਨੂੰ ਇਹ ਖਾਦ ਦੇਣੀ ਆ ਤੇ ਨਾਲ ਅਸੀਂ 2-2 ਹਜ਼ਾਰ ਰੁਪਈਆ ਜਿਹੜਾ ਇਹਨਾਂ ਨੂੰ ਡੀਜ਼ਲ ਵਾਸਤੇ ਵੀ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਜਿਹੜੀ ਸਾਡੇ ਕੋਲ ਸੇਵਾ ਆਈ ਆ ਉਹ ਨਾਲ ਅਸੀਂ ਦੇ ਰਹੇ ਹਾਂ। ਤੇ ਸਤਿਗੁਰ ਕਿਰਪਾ ਕਰਨ, ਸਾਡੀ ਕੋਸ਼ਿਸ਼ ਆ ਕਿ ਸਾਨੂੰ ਖਾਦ ਹੋਰ ਮਿਲ ਗਈ ਤੇ ਅਸੀਂ ਹੋਰ ਵੀ ਦਾਂਗੇ, ਪਰ ਕਾਫੀ ਲੰਬੇ ਸਮੇਂ ਤੋਂ ਬੜੀ ਜੱਦੋ-ਜਹਿਦ ਤੋਂ ਬਾਅਦ ਸਾਨੂੰ ਇਹ 100 ਕੁ ਬੋਰੀ ਖਾਦ ਮਿਲੀ ਆ। ਤੇ ਬੇਹੱਦ ਸ਼ੁਕਰਗੁਜ਼ਾਰ ਹਾਂ ਗੁਰੂ ਕੀਆਂ ਲਾਡਲੀਆਂ ਫੌਜਾਂ ਦੇ, ਕਿਉਂਕਿ ਉਹ ਪਹਿਲਾਂ ਵੀ ਬੜੀ ਸੇਵਾ ਕਰਦੇ ਰਹੇ ਨੇ, ਕਿਉਂਕਿ ਉਹਨਾਂ ਦੀ ਭੇਜੀ ਸੇਵਾ ਨਾਲ ਬਹੁਤ ਸਾਰੇ ਸ਼ਹੀਦ ਪਰਿਵਾਰਾਂ ਦੇ ਘਰ ਮੱਝਾਂ ਲੈ ਕੇ ਦਿੱਤੀਆਂ, ਆਟੋ ਰਿਕਸ਼ੇ ਬਣਾ ਕੇ ਦਿੱਤੇ, ਕਈਆਂ ਦੇ ਇਲਾਜ ਕਰਾਏ। ਹੁਣ ਬਾਪੂ ਖਜਾਨ ਸਿੰਘ ਦੀ ਧੀ ਦਾ ਆਨੰਦ ਕਾਰਜ ਆ ਜੀ ਨਵੰਬਰ ਦੇ ਵਿੱਚ ਤੇ 28 ਨਵੰਬਰ ਦੇ ਕਰੀਬ, ਤੇ ਉਹਨਾਂ ਵੱਲੋਂ ਹੁਕਮ ਆ ਗਿਆ ਕਿ 51,000 ਦਾ ਸ਼ਗਨ ਉੱਥੇ ਦੇਣਾ। ਤੇ ਇੱਕ ਬੇਟੀ ਹੋਰ ਦੀ ਮੈਂ ਵੀਡੀਓ ਪਾਈ ਸੀਗੀ, ਬੇਬੀ ਨਾਗ ਕਲਾਂ ਪਿੰਡ ਤੋਂ, ਦੋ ਭੈਣਾਂ ਦੀ ਵੀਡੀਓ ਤੁਸੀਂ ਵੇਖੀ, ਬਹੁਤ ਵਾਇਰਲ ਹੋਈ ਆ। ਉਹਦੇ ਲਈ ਵੀ ਹੁਕਮ ਆ ਗਿਆ ਸੀਗਾ ਵੀ ਜੋ ਸਮੇਂ ਅਨੁਸਾਰ, ਜ਼ਰੂਰਤ ਅਨੁਸਾਰ, ਕਿਉਂਕਿ ਸਾਡੇ ਕੋਲ ਉਹਨਾਂ ਦੀ ਸੇਵਾ ਖੁੱਲ੍ਹੀ ਪਈ ਹੁੰਦੀ ਆ ਵੀ ਜਿੰਨੀ ਵੀ ਸੇਵਾ ਉਸ ਬੇਟੀ ਦੇ ਵਿਆਹ ਦੇ ਵਿੱਚ ਤੁਸੀਂ ਲਾਉਣੀ ਚਾਹੋ ਤੇ ਤੁਸੀਂ ਲਾਇਓ, ਵਰਤਿਓ, ਹੋਰ ਵੀ ਲੋੜ ਪਏਗੀ ਹੋਰ ਵੀ ਭੇਜ ਦੇਣਗੇ। ਤੇ ਬੇਹੱਦ ਸ਼ੁਕਰਗੁਜ਼ਾਰ ਹਾਂ, ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਆ ਕਿ ਗੁਰੂ ਕੀਆਂ ਲਾਡਲੀਆਂ ਫੌਜਾਂ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸੰਗੀਆਂ ਸਾਥੀਆਂ ਨੂੰ, ਉਹਨਾਂ ਦੇ ਕਾਰੋਬਾਰ 'ਚ ਸਤਿਗੁਰੂ ਜੀ ਬਰਕਤਾਂ ਪਾਉਣ ਤੇ ਉਹ ਇਸੇ ਤਰ੍ਹਾਂ ਹੀ ਜਿਹੜੀ ਆ ਵੱਧ ਚੜ੍ਹ ਕੇ ਸੇਵਾ ਕਰਦੇ ਰਹਿਣ। ਤੇ ਹੁਣ ਅਸੀਂ ਆਪਣੇ ਪਿੰਡ ਪੱਖੋਕੇ ਮਹਿਮਾਰਾਂ, ਬੱਲ, ਮੂਲੋਵਾਲੀ, ਪਗਠਾਣਾ, ਠੇਠਰਕੇ ਤੇ ਇਸ ਤਰ੍ਹਾਂ ਕਈ ਹੋਰ ਪਿੰਡਾਂ ਦੀ ਵੀ ਸੰਗਤ ਜਿਹੜੀ ਆ ਸਾਡੇ ਕੋਲ ਪਹੁੰਚੀ ਆ, ਕਿਸਾਨ ਵੀਰ ਸਾਡੇ ਕੋਲ ਪਹੁੰਚੇ ਨੇ, ਜਿਨ੍ਹਾਂ ਨੂੰ ਅੱਜ ਅਸੀਂ ਇਹ ਖਾਦ ਦੇਣ ਜਾ ਰਹੇ ਹਾਂ। ਤੇ ਕੋਸ਼ਿਸ਼ ਆ ਵੀ ਜਿਹੜੇ ਕੋਈ ਸਰਕਾਰੀ ਦਰਬਾਰੇ ਵੀ ਪਹੁੰਚ ਰੱਖਦੇ ਆ ਉਹਨਾਂ ਨੂੰ ਅਪੀਲ ਆ ਵੀ ਅਸੀਂ ਸੇਵਾ ਕਰਨੀ ਆ, ਸਾਨੂੰ ਖਾਦ ਮੁਹੱਈਆ ਕਰਾ ਦਿਓ। ਤੇ ਕਿਉਂਕਿ ਖਾਦ ਘੱਟ ਹੋਣ ਕਰਕੇ ਹੁਣ ਅਸੀਂ ਕੈਸ਼ ਵੀ ਨਾਲ ਨਗਦ ਦੇ ਰਹੇ ਹਾਂ। ਉਹਨਾਂ ਦੀ ਸੇਵਾ ਜਿਹੜੀ ਪਈ ਆ ਉਹਨਾਂ 'ਚੋਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਅਸੀਂ ਜੇ ਖਾਦ ਮਿਲ ਗਈ ਠੀਕ ਹੈ, ਨਹੀਂ ਤੇ ਕੈਸ਼ ਸੇਵਾ ਵੀ ਕਰਾਂਗੇ ਤਾਂ ਕਿ ਡੀਜ਼ਲ ਦੇ ਨਾਲ ਜਾਂ ਹੋਰ ਆਪਣੇ ਢੰਗ ਤਰੀਕੇ ਦੇ ਨਾਲ ਜਿਹੜਾ ਕਿਸਾਨ ਆਪਣਾ ਸਮੇਂ ਨੂੰ ਸੰਭਾਲ ਸਕਣ। ਤੇ ਹੁਣ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਜੀ ਖਾਦ ਦੀ ਸੇਵਾ। ਸਤਿਗੁਰੂ ਕਿਰਪਾ ਕਰਨਗੇ ਤੇ ਬਹੁਤ ਬਹੁਤ ਧੰਨਵਾਦ ਜੀ।
ਗੁਰੂ ਕੀਆਂ ਲਾਡਲੀਆਂ ਫੌਜਾਂ ਜਿਹੜੀਆਂ ਵਿਦੇਸ਼ਾਂ ਵਿੱਚ ਨੇ, ਤੇ ਉਹਨਾਂ ਨੇ ਬੜੇ ਹੀ ਉਦਮ ਦੇ ਨਾਲ ਕਿਸਾਨ ਵੀਰਾਂ ਦੀ ਜਿਹੜੀ ਬਾਂਹ ਫੜਨ ਦਾ ਯਤਨ ਕੀਤਾ। ਸੱਚੇ ਪਾਤਸ਼ਾਹ ਕਿਰਪਾ ਕਰੇ, ਉਹਨਾਂ ਦੀ ਕਮਾਈ ਵਿੱਚ ਬਰਕਤ ਪਾਵੇ, ਉਹਨਾਂ ਨੂੰ ਚੜ੍ਹਦੀ ਕਲਾ ਰੱਖੇ, ਉਹਨਾਂ ਦੀ ਤੰਦਰੁਸਤੀ ਬਣਾਈ ਰੱਖੇ, ਕਿਉਂਕਿ ਤੰਦਰੁਸਤ ਰਹਿਣਗੇ ਤੇ ਕਮਾਈ ਕਰਨਗੇ ਤੇ ਫੇਰ ਕਿਸੇ ਦੀ ਮਦਦ ਕਰ ਸਕਦੇ ਆ। ਆਪਣੇ ਖੀਸੇ ਵਿੱਚ ਕੁਝ ਹੋਵੇ ਤੇ ਫੇਰ ਹੀ ਕਿਸੇ ਨੂੰ ਦਿੱਤਾ ਜਾ ਸਕਦਾ, ਨਹੀਂ ਤੇ ਆਪਣੇ ਖੀਸੇ ਵਿੱਚ ਨਾ ਹੋਵੇ ਤੇ ਫਿਰ ਕਿਸੇ ਨੂੰ ਕਿੱਥੋਂ ਦਿੱਤਾ ਜਾਣਾ? ਖੀਸੇ ਵਿੱਚ ਤਾਂ ਪੈਂਦਾ ਜੇ ਮਿਹਨਤ ਕਰੀਏ। ਤੇ ਮਹਾਰਾਜ ਕਿਰਪਾ ਕਰੇ, ਉਹਨਾਂ ਦੇ ਜੇਬਾਂ ਭਰੀਆਂ ਰਹਿਣ, ਤੰਦਰੁਸਤ ਰਹਿਣ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਇਸੇ ਤਰ੍ਹਾਂ ਉਹ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਵੇਖਿਆ ਕਿ ਅੱਜ ਜ਼ਰੂਰਤਮੰਦ ਕਿਸਾਨਾਂ ਨੂੰ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ ਭੇਜੀ ਸੇਵਾ ਦੇ ਵਿੱਚੋਂ 100 ਬੋਰੀ ਦੇ ਕਰੀਬ ਜਿਹੜੀ ਆ ਡਾਇਆ ਖਾਦ ਵੰਡੀ ਗਈ ਆ। ਤੇ ਇਹ ਖਾਦ ਜਿਹੜੀ ਲਗਭਗ 1,42,000 ਰੁਪਏ ਦੀ ਇਹ ਖਾਦ ਸੀਗੀ ਤੇ ਨਾਲ 21-22 ਕਿਸਾਨਾਂ ਨੂੰ 2-2 ਹਜ਼ਾਰ ਰੁਪਈਆ ਡੀਜ਼ਲ ਲਈ ਵੀ ਜਿਹੜਾ ਉਹ ਨਾਲ ਦਿੱਤਾ ਗਿਆ। ਤੇ ਇਸ ਵਕਤ ਸਾਡੇ ਨਾਲ ਨੇ ਸਰਪੰਚ ਠੇਠਰ ਕੇ ਸਰਦਾਰ ਹਰਜੀਤ ਸਿੰਘ ਜੀ, ਤੇ ਇਹਨਾਂ ਦੀ ਹਿੰਮਤ ਦੇ ਨਾਲ ਹੀ ਸਾਨੂੰ ਇਹ ਖਾਦ ਜਿਹੜੀ ਆ ਮਿਲੀ ਸੀ, ਕਿਉਂਕਿ ਖਾਦ ਦੀ ਅਵੇਲੇਬਿਲਟੀ ਐਡੀ ਖੁੱਲ੍ਹੀ ਨਹੀਂ ਹੈਗੀ। ਤੇ ਉਹ ਫਿਰ ਸੁਸਾਇਟੀ ਦੀਆਂ ਕੁਝ ਜਿਹੜੀਆਂ ਇਕੱਠੀਆਂ ਕਰਕੇ ਕਾਪੀਆਂ ਤੇ ਫਿਰ ਇਹ ਜਿਹੜੀਆਂ ਬੜੇ ਤਰੀਕੇ ਦੇ ਨਾਲ ਉਹ ਸਾਨੂੰ ਖਾਦ ਮਿਲਦੀ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਇਹਨਾਂ ਜਿਹੜਾ ਪਹਿਲੇ ਉਪਰਾਲੇ ਦੇ ਨਾਲ, ਇਹਨਾਂ ਦੇ ਉਪਰਾਲੇ ਨਾਲ ਹੀ 100 ਬੋਰੀ ਖਾਦ ਮਿਲੀ ਸੀ, ਤੇ ਇਹਨਾਂ ਨੂੰ ਬੇਨਤੀ ਕਰਾਂਗੇ ਵੀ ਹੋਰ 100 ਕੁ ਮਿਲ ਜੇ, ਕਿਉਂਕਿ ਸਾਡੇ ਕੋਲ ਗੁਰੂ ਕੀ ਲਾਡਲੀਆਂ ਫਿਰ ਫੌਜਾਂ ਵੱਲੋਂ ਭੇਜੀ ਸੇਵਾ ਅਜੇ ਵੀ ਸਾਡੇ ਕੋਲ ਬਹੁਤ ਪਈ ਆ, ਤੇ ਫੋਨ ਕਰ ਦਿਆਂਗੇ ਤੇ ਹੋਰ ਵੀ ਭੇਜ ਦੇਣਗੇ। ਸਰਪੰਚ ਜੀ, ਕੀ ਕਹਿਣਾ ਕਹੋਗੇ ਇਹ ਸਾਡੇ ਵਿਦੇਸ਼ੀ ਵਸਦੇ ਇਹਨਾਂ ਵੀਰਾਂ ਦੇ ਉਪਰਾਲੇ ਬਾਰੇ?
ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਧੰਨਵਾਦ ਇਹਨਾਂ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ, ਜਿਨ੍ਹਾਂ ਨੇ ਇੰਨੀ ਸ਼ਿੱਦਤ ਦੇ ਨਾਲ ਸਾਡੇ ਇਹ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਲੋਕਾਂ ਦੀ ਸਾਰ ਲਈ ਆ। ਮੈਂ ਤੇ ਸਤਿਗੁਰੂ ਦੀ ਜਿਹੜੀ ਕਲਾ ਵਰਤ ਰਹੀ ਆ, ਉਹੀ ਵੇਖ ਵੇਖ ਕੇ ਹੈਰਾਨ ਹੋਈਦਾ ਵਾ।
ਸਹੀ ਹੈ।
ਇੱਕ ਪਾਸੇ ਇਸ ਇਲਾਕੇ ਨੂੰ, ਪੰਜਾਬ ਨੂੰ ਮਾਰਨ ਵਾਲੇ ਨੇ, ਦੂਜੇ ਪਾਸੇ ਪੰਜਾਬ ਨੂੰ ਬਚਾਉਣ ਵਾਲੇ ਸਾਹਮਣੇ ਆ ਖਲੋਤੇ ਨੇ। ਤੇ ਜਿੰਨਾ ਵੀ ਉਪਰਾਲਾ ਇਹਨਾਂ ਸੰਗਤਾਂ ਨੇ ਕੀਤਾ ਵਾ ਪਿਛਲੇ ਸਮੇਂ ਦੇ ਦਰਮਿਆਨ, ਜਿੱਦਣ ਹੜ੍ਹ ਪਿਆ ਸੀ, ਪਾਣੀ ਵਗ ਰਿਹਾ ਸੀ, ਉੱਦਣ ਅਸੀਂ ਮਹਿਸੂਸ ਕਰਦੇ ਹਾਂ ਵੀ ਸਾਡੀ ਆਉਣ ਵਾਲੀ ਫਸਲ ਕਿੱਦਾਂ ਬੀਜੀ ਜਾਵੇਗੀ। ਪਰ ਜਿਉਂ ਜਿਉਂ ਗਾਂਹ ਆਪਾਂ ਟਾਈਮ ਲੰਘਦਾ ਗਿਆ ਵਾ ਤੇ ਸਾਨੂੰ ਹੁਣ ਉਹ ਫਿਕਰ ਹੀ ਮੁੱਕ ਗਿਆ।
ਸਹੀ।
ਸਾਡਾ ਸਾਰਾ ਫਿਕਰ ਹੀ ਜੇ ਸਾਧ ਸੰਗਤ ਨੇ ਆਪਣੇ ਸਿਰ ਦੇ ਉੱਤੇ ਲਿਆ ਵਾ। ਆਮ ਵੇਖਣ ਦੇ ਵਿੱਚ ਹੁਣ ਆਉਣ ਡਿਆ ਵਾ, ਕਿਤੇ ਟਰੈਕਟਰ ਚੱਲਣ ਡੇ ਨੇ, ਆਪਣੇ ਕੋਲ ਹੀ ਖਾਦ, ਆਪਣੇ ਕੋਲੋਂ ਹੀ ਬੀਜ ਲੈ ਕੇ ਬੀਜਣ ਡਏ ਨੇ।
ਜੀ।
ਬਹੁਤ ਬਹੁਤ ਧੰਨਵਾਦ ਇਹਨਾਂ ਸਾਰਿਆਂ ਦਾ, ਖਾਸ ਕਰਕੇ ਗੁਰੂ ਦੀਆਂ ਲਾਡਲੀਆਂ ਫੌਜਾਂ ਦਾ। ਤੇ ਆਪਾਂ ਕੋਸ਼ਿਸ਼ ਕਰਾਂਗੇ ਹੋਰ ਵੀ ਜਿਹੜੇ ਕਿਸਾਨ ਕੋਲ ਰਹਿ ਗਏ ਨੇ, ਉਹਨਾਂ ਨੂੰ ਹੋਰ ਵੀ ਡਾਇਆ ਖਾਦ ਲੈ ਕੇ ਤੇ ਉਹਨਾਂ ਨੂੰ ਦਿੱਤੀ ਜਾਵੇ। ਇੰਨਾ ਕਹਿ ਕੇ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਫਿਰ ਕਰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਜਿਵੇਂ ਕਿ ਤੁਸੀਂ ਵੇਖਿਆ ਵਾ ਕਿ 100 ਬੋਰੀ ਖਾਦ ਸੀਗੀ ਤੇ ਸਾਡੇ ਮਨ 'ਚ ਸੀਗਾ ਵੀ ਜਿਹੜੇ ਵੀ ਕਿਸਾਨ ਵੀਰ ਸਾਡੇ ਕੋਲ ਪਹੁੰਚੇ ਨੇ, ਕੋਈ ਖਾਲੀ ਨਾ ਜਾਵੇ, ਕਿਉਂਕਿ ਕੋਈ 5 ਕਿੱਲੇ ਵਾਲਾ, ਕੋਈ 7 ਕਿੱਲੇ ਵਾਲਾ, ਕੋਈ 4 ਕਿੱਲੇ ਵਾਲਾ, ਪਰ ਸਾਰਿਆਂ ਨੂੰ ਅਸੀਂ ਦੋ ਦੋ ਤਿੰਨ ਤਿੰਨ ਬੋਰੀਆਂ ਹੀ ਦਿੱਤੀ ਹੈ ਖਾਦ, ਕਿਉਂਕਿ ਇੱਥੇ ਅੱਜ ਪੱਖੋਕੇ ਮਹਿਮਾਰਾਂ ਤੋਂ ਇਲਾਵਾ ਬੱਲ, ਠਿੱਠ ਕੇ, ਮੋੜੋ ਵਾਲੀ, ਭਗਠਾਣਾ, ਬੋਹੜ ਵਾਲਾ, ਅਬਦਾਲ, ਡੇਰਾ ਬਾਬਾ ਨਾਨਕ ਤੇ ਇਸ ਤਰ੍ਹਾਂ ਕਾਫੀ ਦੂਰ ਦਰਾਜ ਦੇ ਪਿੰਡਾਂ ਤੱਕ ਵੀ ਜਿਹੜੀ ਸ਼ਾਹਪੁਰ ਜਾਜਨ, ਇਹਨਾਂ ਪਿੰਡਾਂ ਦੇ ਵਿੱਚ ਜ਼ਰੂਰਤਮੰਦ ਕਿਸਾਨਾਂ ਦੇ ਕੋਲ ਇਹ ਖਾਦ ਤੇ ਕੁਛ ਨਗਦ ਰਾਸ਼ੀ ਡੀਜ਼ਲ ਲਈ ਜਿਹੜੀ ਅਸੀਂ ਦਿੱਤੀ ਹੈ, ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਭੇਜੀ। ਤੇ ਅਸੀਂ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਕਰ ਰਹੇ ਹਾਂ ਕਿ ਸਰਪੰਚ ਜੀ, ਮੈਂ ਚਾਹਾਂਗਾ ਜੀ ਇੱਕ ਅੱਧੇ ਦਿਨ ਦੇ ਵਿੱਚ ਤੁਸੀਂ 100 ਬੋਰੀ ਦਾ ਹੋਰ ਇੰਤਜ਼ਾਮ ਕਰ ਦਿਓ।
ਕਰ ਦਿੰਦੇ ਆਪਾਂ ਹੁਣੇ ਕਰਦੇ ਹਾਂ।
ਤੇ ਕਿਉਂਕਿ ਮੈਂ ਸਮਝਦਾ ਵਾਂ ਕਿ ਹੁਣ ਜੇ 5 ਕਿੱਲਿਆਂ ਵਾਲਿਆਂ ਨੂੰ ਦੋ ਬੋਰੀਆਂ ਮਿਲੀਆਂ ਤੇ ਉਹ ਹੁਣ ਸਾਰੀ ਕਣਕ ਤੇ ਬੀਜੀ ਨਹੀਂ ਜਾਣੀ, ਤੇ ਅਸੀਂ ਚਾਹਾਂਗੇ ਵੀ ਚਲੋ ਉਹਨਾਂ ਦਾ ਸਾਰਾ ਪੂਰਾ ਕਰ ਦਈਏ ਹਿਸਾਬ ਕਿਤਾਬ। ਤੇ ਹੋਰ ਵੀ ਜਿਹੜੇ ਕਿਸਾਨ ਵੀਰ ਆ, ਜੇ ਖਾਦ ਦੀ ਮੇਰੇ ਹਿਸਾਬ ਨਾਲ ਪਤਾ ਨਹੀਂ ਕੋਈ ਪਿੱਛੇ ਸ਼ਾਰਟੇਜ ਆ ਕਿ ਕੋਈ ਕਿੱਲਤ ਆ ਜਾਂ ਕੀ ਚੱਕਰ ਆ।
ਨਹੀਂ, ਇਹ ਵੈਸੇ ਹੀ ਆ, ਇਹ ਓਪਨ ਦੇ ਵਿੱਚ ਡਾਇਆ ਖਾਦ ਪਿਛਲੇ ਕਾਫੀ ਟਾਈਮ ਤੋਂ ਨਹੀਂ ਦੇ ਰਹੀ ਸਰਕਾਰ। ਇਹ ਸਿਰਫ ਸਰਕਾਰੀ ਸੁਸਾਇਟੀਆਂ ਨੂੰ ਹੀ ਖਾਦ ਆ ਰਹੀ ਆ ਡਾਇਆ।
ਠੀਕ ਹੈ।
ਦੂਸਰੀਆਂ ਖਾਦਾਂ ਤੇ ਆਮ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀਆਂ ਨੇ, ਪਰ ਡੀਏਪੀ ਦੀ ਜਿਹੜੀ ਆ ਓਪਨ ਸੇਲ ਜਿਹੜੀ ਆ ਉਹ ਬੰਦ ਆ।
ਮੈਂ ਇਹ ਗੱਲ ਚਾਹੁੰਦਾ ਵੀ ਸਾਡੇ ਹਲਕੇ ਦੇ ਜਿਹੜੇ ਨੁਮਾਇੰਦੇ ਨੇ, ਐਮਐਲਏ ਸਾਹਿਬ ਨੇ, ਉਹਨਾਂ ਨੂੰ ਮਿਲ ਕੇ ਡੀਸੀ ਸਾਹਿਬ ਨਾਲ ਕੋਈ ਗੱਲ ਕੀਤੀ ਜਾਏ ਵੀ ਜਿਹੜੀਆਂ ਸੇਵਾ ਕਰਨ ਵਾਲੀਆਂ ਸੰਸਥਾਵਾਂ ਨੇ, ਕਿਉਂਕਿ ਉਹਨਾਂ ਕਿਹੜੀ ਘਰ ਹੀ ਖੜਦੀਆਂ, ਅਸੀਂ ਵੰਡਣੀ ਆ। ਤੇ ਜੇ ਸਾਨੂੰ ਵੱਡੇ ਪੱਧਰ ਤੇ ਉੱਤੇ, ਕਿਉਂਕਿ ਸਾਡੇ ਨਾਲ ਸੰਗਤ ਜੁੜੀ ਆ ਦੇਸ਼ ਵਿਦੇਸ਼ ਚੋਂ, ਅਸੀਂ ਉਹ ਖਰੀਦ ਕੇ ਕਿਸਾਨਾਂ ਤੱਕ ਪਹੁੰਚਾ ਸਕਦੇ ਹਾਂ। ਜੇ ਕੋਈ ਇਸ ਤਰ੍ਹਾਂ ਦਾ ਉਪਰਾਲਾ ਹੋ ਜੇ ਤੇ ਹੋਰ ਵੀ ਵਧੀਆ ਗੱਲ ਹੈ।
ਨਹੀਂ, ਅਸੀਂ ਅੱਗੇ ਵਿਚਾਰ ਕਰਨ ਡਏ ਵੀ ਐਮਐਲਏ ਕੋਲ, ਡੀਐਮ ਗੁਰਦਾਸਪੁਰ ਨੂੰ ਫੋਨ ਕਰਾਇਆ ਜਾਵੇ ਸੁਸਾਇਟੀਆਂ ਵਾਲੇ ਨੂੰ।
ਠੀਕ ਹੈ ਜੀ।
ਕਿ ਜਿਹੜੇ ਇਹਨਾਂ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਉੱਤੇ ਸੁਸਾਇਟੀਆਂ ਤੇ ਬਾਹਰ ਵੇਚਣ ਦੀ, ਇਹ ਨਗਦ ਵੇਚਣ ਦੀ ਖਾਦ ਦੀ ਪਾਬੰਦੀ ਲੱਗੀ ਆ।
ਠੀਕ ਹੈ।
ਉਹਨੂੰ ਤੋਂ ਹਟਾ ਦੇਵੋ, ਤਾਂ ਜੋ ਖੁੱਲ੍ਹੀ ਤਰ੍ਹਾਂ ਸੰਗਤਾਂ ਲੈ ਕੇ ਸੇਵਾ ਸੁਸਾਇਟੀਆਂ, ਇਹਨਾਂ ਸੁਸਾਇਟੀਆਂ ਤੋਂ ਖਾਦ ਲੈ ਕੇ ਲੋਕਾਂ ਨੂੰ ਮੁਹੱਈਆ ਕਰ ਸਕਣ।
ਠੀਕ ਹੈ ਜੀ।
ਤੇ ਆਪਾਂ ਕਰ ਰਹੇ ਹਾਂ, ਸ਼ਾਇਦ ਅੱਜ ਹੀ ਹੋ ਜੇ ਜਾਂ ਸਵੇਰੇ ਹੋ ਜੇ।
ਚਲੋ, ਬਹੁਤ ਚੰਗੀ ਗੱਲ ਹੈ ਜੀ। ਔਰ ਸਾਡੀ ਕੋਸ਼ਿਸ਼ ਰਹੇਗੀ ਜੀ, ਇੱਕ ਅੱਧੀ ਗੱਡੀ ਜਿਹੜੀ ਆ ਅਸੀਂ ਯੂਰੀਆ ਖਾਦ ਦੀ ਵੀ ਲਵਾਂਗੇ ਵੀ ਕਿਸਾਨਾਂ ਨੂੰ, ਕਿਉਂਕਿ ਯੂਰੀਆ ਦੀ ਵੀ ਲੋੜ ਪੈਣੀ ਆ, ਸਤਿਗੁਰੂ ਕਿਰਪਾ ਕਰਨ। ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਭੈਣ ਭਰਾਵਾਂ ਨੇ ਜਿਹੜੀ ਹੜ੍ਹ ਪ੍ਰਭਾਵਿਤ ਲੋਕਾਂ ਦੀ ਸੇਵਾ ਕਰਨ ਲਈ ਸਾਡੇ ਕੋਲ ਸੇਵਾ ਅੱਜ ਵੀ ਜਮ੍ਹਾਂ ਪਈ ਆ। ਤੇ ਸਾਡੀ ਕੋਸ਼ਿਸ਼ ਰਹੇਗੀ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਉਹ ਸੇਵਾ ਜਿਹੜੀ ਆ ਹੜ੍ਹ ਪ੍ਰਭਾਵਿਤ ਕਿਸਾਨਾਂ ਤੱਕ, ਮਜ਼ਦੂਰਾਂ ਤੱਕ ਜਾਂ ਹੋਰ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਈ ਜਾਵੇ। ਹੁਣ ਮੋਹਾਲੀ ਤੋਂ ਇੱਕ ਸਪੋਰਟ ਨੀਡ ਨਾਂ ਦੀ ਇੱਕ ਸੰਸਥਾ ਵੱਲੋਂ ਸਾਡੇ ਕੋਲ ਬਹੁਤ ਸਾਰਾ ਜਿਹੜੇ ਆ ਸੂਟ, ਲੇਡੀ ਸੂਟ ਜਿਹੜੇ ਆ ਉਹ ਸਾਡੇ ਕੋਲ ਪਹੁੰਚੇ ਨੇ ਤੇ ਨਾਲ ਦੀ ਨਾਲ ਦਵਾਈਆਂ ਨੇ ਬਹੁਤ ਵਧੀਆ ਜਿਹੜੀਆਂ, ਉਹ ਜਿਹੜੇ ਮੈਡੀਕਲ ਮਾਹਰ ਨੇ ਉਹਨਾਂ ਦੀਆਂ ਸੇਵਾਵਾਂ ਲੈ ਕੇ ਤੇ ਉਹ ਵੀ ਅਸੀਂ ਲੋੜਵੰਦ ਲੋਕਾਂ ਤੱਕ ਜਲਦੀ ਪਹੁੰਚਾਵਾਂਗੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।